ਦੋਸਤੋ, ਕੋਠੀ ਦੀ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਡੇ ਮੂਹਰੇ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਸਾਨੂੰ ਡੇਲੀ ਫੋਨ ਕਾਲ, ਸਾਨੂੰ ਅੱਛਾ ਰਿਸਪੌਂਸ ਮਿਲ ਰਿਹਾ ਤੇ ਸਾਨੂੰ ਫੋਨ ਕਾਲ ਬਹੁਤ ਆਉਂਦੀ ਹੈ ਲੋਕਾਂ ਦੇ ਕੋਠੀਆਂ ਵਾਸਤੇ। ਉਹਨਾਂ ਵਿੱਚੋਂ ਕਈ ਹਮਾਰੇ ਟਾਈਮ ਪਾਸ ਵਾਸਤੇ ਸਾਨੂੰ ਕਾਲ ਕਰਦੇ ਨੇ ਕਿ ਕੀ ਚੀਜ਼ ਲੱਗੀ ਹੈ, ਕਿੱਥੋਂ ਲੈਂਦੇ ਹੋ। ਤਾਂ ਪਲੀਜ਼ ਤੁਹਾਡੇ ਮੂਹਰੇ ਇੱਕ ਹੀ ਰਿਕੁਐਸਟ ਹੈ ਕਿ ਜਿਹਨੇ ਕੋਠੀ ਲੈਣੀ ਹੁੰਦੀ ਆ ਜਾਂ ਮਤਲਬ ਜਿਹਨੇ ਕੋਠੀ ਦੇਖਣੀ ਆ ਜਾਂ ਲੈਣੀ ਆ ਜਾਂ ਅੱਗੇ ਦਵਾਉਣੀ ਆ, ਤਾਂ ਪਲੀਜ਼ ਸਾਨੂੰ ਉਹੀ ਕਾਲ ਕਰਿਆ ਕਰੋ, ਤਾਂ ਅਸੀਂ ਉਹਨਾਂ ਨੂੰ ਅਸੀਂ ਮਤਲਬ ਅਸੀਂ ਪ੍ਰੋਵਾਈਡ ਕਰਾ ਸਕੀਏ ਹਰ ਚੀਜ਼। ਕਿਉਂਕਿ ਵਿੱਚੋਂ ਵਿੱਚੋਂ ਕਈ ਕਸਟਮਰ ਤਾਂ ਸਾਡੇ ਕੋਲ ਇਹ ਆਉਂਦੇ ਨੇ ਕਿ ਜਿਹੜੇ ਲੋਕੇਸ਼ਨ ਪੁੱਛੀ ਜਾਂਦੇ ਨੇ ਤੇ ਖਾਮਖਾ ਕਹਿੰਦੇ ਨੇ ਵੀ ਸਾਨੂੰ ਆਹ ਚੀਜ਼ ਕੀ ਲੱਗੀ, ਆਹ ਚੀਜ਼ ਕੀ ਲੱਗੀ ਆ। ਵੈਸੇ ਬਸ ਲਾਸਟ 'ਚ ਕਹਿੰਦੇ ਨੇ ਅਸੀਂ ਤਾਂ ਕਹਿੰਦੇ ਵੈਸੇ ਹੀ ਪੁੱਛੀ ਸੀ। ਤਾਂ ਉਸ ਕਰਕੇ ਰਿਕੁਐਸਟ ਹੈ ਦੋਸਤੋ ਕਿ ਜਿਹਨੇ ਕੋਠੀ ਲੈਣੀ ਆ, ਪਲੀਜ਼ ਉਹੀ ਸਾਡੇ ਕੋਲ ਇਨਫੋਰਮੇਸ਼ਨ ਲਈ ਕਾਲ ਕਰਨ ਤੇ ਸਾਨੂੰ WhatsApp ਤੇ ਜੇ ਸਾਨੂੰ ਮੈਸੇਜ ਕਰ ਸਕਦੇ ਤਾਂ ਮੈਸੇਜ ਕਰਨ, ਤੇ ਜਿਹਨੇ ਕੋਠੀ ਨਹੀਂ ਲੈਣੀ ਤੇ ਜੇ ਮਤਲਬ ਟਾਈਮ ਪਾਸ ਲਈ ਕਾਲ ਕਰ ਰਿਹਾ, ਪਲੀਜ਼ ਸਾਨੂੰ ਉਹ ਕਾਲ ਨਾ ਕਰੋ। ਤਾਂ ਸਾਡੀ ਵੀਡੀਓ ਦੇਖਣ ਲਈ thank you. Hello ਦੋਸਤੋ, ਕਿਵੇਂ ਹੋ? ਠੀਕ ਹੋ? ਮੈਨੂੰ ਪਤਾ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਬਹੁਤ ਦਿਨਾਂ ਤੋਂ ਵੀਡੀਓ ਅਪਲੋਡ ਨਹੀਂ ਕਰ ਪਾਇਆ ਕਿਉਂਕਿ ਮੈਂ ਤੁਹਾਡੇ ਲਈ ਇੱਕ ਵਧੀਆ ਘਰ ਦੇ ਤਲਾਸ਼ ਵਿੱਚ ਸੀ ਕਿ ਮੈਂ ਹੁਣ ਤੁਹਾਡੇ ਲਈ ਬਹੁਤ ਹੀ ਵਧੀਆ ਘਰ ਲੈ ਕੇ ਆਇਆ, ਜੋ ਤੁਹਾਨੂੰ ਲੋਕਾਂ ਦੀ ਡਿਮਾਂਡ ਤੇ ਜਿਹੜਾ ਸੀ ਕਿ ਮੈਨੂੰ ਮੰਦਿਰ ਦੇ ਨਜ਼ਦੀਕ, ਜੋ ਤੁਹਾਨੂੰ ਹਨੂਮਾਨ ਦਾ ਮੰਦਿਰ ਏਕਤਾ ਐਵਨਿਊ ਦੇ ਸਾਹਮਣੇ ਨਾਲ ਹੀ ਤੁਹਾਨੂੰ ਇਹ ਘਰ ਮਿਲਦਾ ਗਾ, ਜੋ ਤੁਹਾਨੂੰ ਨੀਅਰ ਨੀਅਰ ਅਬਾਊਟ ਇੱਥੇ ਰੋਡ ਵੀ ਲਵੇ ਮਿਲਦੀ ਹੈ ਤੇ ਹਨੂਮਾਨ ਦਾ ਮੰਦਿਰ ਵੀ ਤੁਹਾਨੂੰ ਨਜ਼ਦੀਕ ਮਿਲਦਾ। ਇਹ ਸਾਡਾ ਘਰ ਹੈ ਜੋ ਬਣਿਆ ਹੋਇਆ, ਜੋ ਤੁਹਾਨੂੰ ਇੱਕ ਸੌ ਡੇਢ ਸੌ ਗਜ ਵਿੱਚ ਮਿਲੇਗਾ, ਜੋ ਤੁਹਾਨੂੰ ਚੌਵੀ ਫਰੰਟ ਵਿੱਚ ਤੇ ਸਤਵੰਜਾ ਬੈਕ ਵਿੱਚ ਮਿਲਦਾ, ਜਿਸ ਵਿੱਚ ਤੁਹਾਨੂੰ ਚਾਰ ਬੈੱਡਰੂਮ ਮਿਲਣਗੇ। ਤੇ ਪਹਿਲਾਂ ਤੁਸੀਂ ਐਲੀਵੇਸ਼ਨ ਚੈੱਕ ਕਰ ਸਕਦੇ ਹੋ, ਜੋ ਐਲੀਵੇਸ਼ਨ ਅਸੀਂ ਦਿੱਤਾ ਗਿਆ ਬਾਹਰ ਦੀ ਤਰਫ, ਉਹ ਐਲੀਵੇਸ਼ਨ ਬਿਲਕੁਲ ਸੇਮ ਆ, ਬਹੁਤ ਹੀ ਸੋਹਣਾ ਤੇ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ, ਜੋ ਤੁਹਾਨੂੰ ਚੰਡੀਗੜ੍ਹ ਦੀ ਕਲੋਨੀਆਂ, ਵੱਡੀ ਕਲੋਨੀਆਂ ਵਿੱਚ ਇਹ ਐਲੀਵੇਸ਼ਨ ਦੇਖਣ ਨੂੰ ਮਿਲੇਗਾ। ਇਹ ਤੁਹਾਨੂੰ ਪੂਰੇ ਪਟਿਆਲੇ ਏਰੀਆ ਵਿੱਚ ਇਹ ਐਲੀਵੇਸ਼ਨ ਕਿਤੇ ਨਹੀਂ ਦੇਖਣ ਨੂੰ ਮਿਲੇਗਾ। ਤੇ ਅਸੀਂ ਜੇ ਗੱਲ ਕਰੀਏ ਇਸ ਦੇ ਫਰੰਟ ਦੀ, ਤਾਂ ਤੁਹਾਨੂੰ ਇਸ ਵਿੱਚ ਚੌਵੀ ਫਰੰਟ ਮਿਲਦਾ, ਜਿਸ ਵਿੱਚ ਤੁਹਾਨੂੰ ਈਜ਼ੀਲੀ ਇੱਥੇ ਕਾਰ ਪਾਰਕਿੰਗ, ਜੋ ਤੁਸੀਂ ਕੋਈ ਵੀ ਫੋਰਚੂਨਰ ਗੱਡੀ ਇੱਥੇ ਲਾ ਸਕਦੇ ਹੋ। ਤੇ ਤੁਸੀਂ ਟਾਇਲ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਵੀ ਅੱਛੀ ਕੁਆਲਿਟੀ ਵਿੱਚ ਤੇ ਅੱਛੇ ਡਿਜ਼ਾਈਨ ਵਿੱਚ ਇੱਥੇ ਕੁਆਲਿਟੀ ਵਿੱਚ ਟਾਇਲ ਦਿੱਤੀ ਗਈ ਹੈ। ਤੇ ਨਾਲ ਹੀ ਤੁਹਾਨੂੰ ਇੱਥੇ ਛੋਟੀ ਗੱਡੀ ਲਾਉਣ ਵਾਸਤੇ ਪਾਰਕਿੰਗ ਕੀਤੀ ਗਈ ਹੈ। ਇੱਥੇ ਤੁਸੀਂ ਆਪਦਾ ਵਹੀਕਲ ਏਰੀਆ ਵੀ ਇੱਥੇ ਯੂਜ਼ ਕਰ ਸਕਦੇ ਹੋ, ਜਿੰਨੇ ਮਰਜ਼ੀ ਵਹੀਕਲ ਆਪਦੇ ਖੜੇ ਕਰ ਸਕਦੇ ਹੋ। ਤੇ ਐਜ it ਤੁਸੀਂ ਇੱਥੇ ਵਾਸ਼ਿੰਗ ਏਰੀਆ ਵਾਸਤੇ ਵੀ ਇਸ ਨੂੰ ਯੂਜ਼ ਕਰ ਸਕਦੇ ਹੋ। ਤੇ ਤੁਸੀਂ ਬਾਕੀ ਦੋਸਤੋ, ਇੱਥੇ ਫਿਨਿਸ਼ਿੰਗ ਦਾ ਕੰਮ ਚੱਲਦਾ ਪਿਆ, ਤੁਸੀਂ ਬਾਹਰ ਦੇਖ ਸਕਦੇ ਹੋ ਕਿ ਸਾਡੇ ਮਿਸਤਰੀ ਲੱਗੇ ਹੋਏ ਨੇ ਜੋ ਵੀ ਰੈਂਪ ਬਣਾ ਰਹੇ ਨੇ। ਇੱਥੇ ਸਿਰਫ ਦਸ ਪੰਦਰਾਂ ਦਿਨਾਂ ਦਾ ਵਰਕ ਰਹਿ ਗਿਆ, ਬਾਕੀ ਕੋਠੀ ਦਾ ਕੰਮ ਸਾਰਾ ਖਤਮ ਹੋਇਆ ਪਿਆ। ਦੋਸਤੋ, ਜੇ ਅਸੀਂ ਅੰਦਰ ਦੇ ਏਰੀਆ ਦੀ ਗੱਲ ਕਰੀਏ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਮੇਨ ਡੋਰ ਤੇ ਜੋ ਮਿਲਦਾ, ਤੁਹਾਨੂੰ ਤਿੰਨ ਫੁੱਟ ਦਾ ਇੱਥੇ ਮੇਨ ਡੋਰ ਮਿਲਦਾ, ਜਿਸ ਵਿੱਚ ਤੁਹਾਨੂੰ ਅੱਛੀ ਸ਼ੀਟ ਵਿੱਚ ਤੇ ਕੁਆਲਿਟੀ ਡੋਰ ਮਿਲੇਗਾ। ਨਾਲ ਹੀ ਤੁਹਾਨੂੰ ਇੱਥੇ ਚਾਰ ਬਾਈ ਦੋ ਦੀ ਟਾਇਲ ਮਿਲਦੀ ਹੈ, ਜੋ ਅੱਛੇ ਰੇਸ਼ੇ ਵਿੱਚ, ਅੱਛੇ ਕਲਰ ਤੇ ਅੱਛੀ ਕੁਆਲਿਟੀ ਵਿੱਚ ਇੱਥੇ ਤੁਹਾਨੂੰ ਬੀਟਰ ਫਾਈਵ ਟਾਇਲ ਮਿਲੇਗੀ। ਤੇ ਤੁਸੀਂ ਲਿਵਿੰਗ ਏਰੀਆ ਵਿੱਚ ਚੈੱਕ ਕਰ ਸਕਦੇ ਹੋ, ਜਿਸ ਵਿੱਚ ਤੁਹਾਨੂੰ ਈਜ਼ੀਲੀ ਇੱਥੇ ਡਾਈਨਿੰਗ ਟੇਬਲ ਆ, ਤੁਸੀਂ ਜਿੰਨੇ ਮਰਜ਼ੀ ਕੁਰਸੀਆਂ ਦਾ ਇੱਥੇ ਡਾਈਨਿੰਗ ਟੇਬਲ ਯੂਜ਼ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਐਲ ਈ ਡੀ ਪੈਨਲ ਮਿਲਦਾ ਇੱਥੇ ਲੋਬੀ ਏਰੀਆ ਵਿੱਚ, ਜਿਸ ਵਿੱਚ ਤੁਸੀਂ ਜਿੰਨੇ ਮਰਜ਼ੀ ਇੰਚ ਦੀ ਐਲ ਈ ਡੀ ਇੱਥੇ ਹੈਂਗਿੰਗ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਕਰੋਕਰੀ ਦਾ ਸਮਾਨ ਦੇਖਣ ਵਾਸਤੇ ਇੱਥੇ ਅਲਮੀਰਾ ਮਿਲਦੀ ਹੈ। ਤੇ ਨਾਲ ਹੀ ਜੋ ਡਰਾਇੰਗ ਰੂਮ ਦਾ ਸਾਈਜ਼ ਮਿਲਦਾ, ਤੁਸੀਂ ਡਰਾਇੰਗ ਰੂਮ ਦੀ ਅਰਕ ਚੈੱਕ ਕਰ ਸਕਦੇ ਹੋ, ਕਿੰਨੀ ਅੱਛੀ ਕੁਆਲਿਟੀ, ਇੰਨੇ ਅੱਛੇ ਡੈਕੋਰੇਟ ਕੀਤੀ ਗਈ ਹੈ ਇੱਥੇ।
ਜੇ ਨਾਲ ਐਮਡੀਐਫ ਜਾਲੀ ਇੱਥੇ ਲਗਾਈ ਗਈ ਹੈ, ਨਾਲ ਸ਼ੀਸ਼ਾ ਉੱਪਰ ਲੱਗਿਆ ਹੋਇਆ। ਤੇ ਨਾਲ ਹੀ ਆਪਾਂ ਡਰਾਇੰਗ ਰੂਮ ਦੀ ਗੱਲ ਕਰੀਏ ਤਾਂ ਡਰਾਇੰਗ ਰੂਮ ਵੀ ਤੁਹਾਨੂੰ ਇੱਥੇ ਦਸ ਬਾਈ ਬਾਰਾਂ ਦਾ ਮਿਲਦਾ, ਜਿਸ ਵਿੱਚ ਤੁਹਾਨੂੰ ਥ੍ਰੀ ਡੀ ਵਾਲਪੇਪਰ ਮਿਲੇਗਾ ਤੇ ਨਾਲ ਹੀ ਜਿਹੜਾ ਡਾਊਨ ਸੀਲਿੰਗ ਹੈ, ਡਾਊਨ ਸੀਲਿੰਗ ਵਿੱਚ ਵੀ ਤੁਹਾਨੂੰ ਥ੍ਰੀ ਡੀ ਵਾਲਪੇਪਰ ਮਿਲਦਾ ਹੈਗਾ ਤੇ ਨਾਲ ਹੀ ਤੁਹਾਨੂੰ ਇੱਥੇ ਦੋ ਬਾਈ ਚਾਰ ਦੀ ਟੈਬ ਮਿਲਦੀ ਹੈ। ਤੇ ਦੋਸਤੋ, ਨਾਲੇ ਬਾਹਰ ਦੀ ਤਰਫ ਲਿਵਿੰਗ ਏਰੀਆ ਵਿੱਚ ਤੁਹਾਨੂੰ ਸ਼ੈਂਕ ਦਿੱਤਾ ਗਿਆ, ਅੱਛੀ ਕੁਆਲਿਟੀ ਵਿੱਚ ਸ਼ੈਂਕ ਹੈ। ਇੱਥੇ ਤੁਹਾਨੂੰ ਟੈਬ ਲਗਾ ਕੇ ਦਿੱਤੀ ਹੈਗੀ ਤੇ ਨਾਲ ਹੀ ਤੁਹਾਨੂੰ ਵੈਂਟੀ ਦਿੱਤੀ ਜਾਂਦੀ ਹੈ। ਈਜ਼ੀਲੀ ਤੁਸੀਂ ਕੋਈ ਮਰਜ਼ੀ ਸਮਾਨ, ਜਿੰਨਾ ਮਰਜ਼ੀ ਸਮਾਨ ਇੱਥੇ ਕੈਰੀ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਪਿੱਛੇ ਦੀ ਤਰਫ ਫੁੱਲ ਹਾਈਟ ਵਿੱਚ ਤੁਹਾਨੂੰ ਸ਼ੀਸ਼ਾ ਮਿਲਦਾ ਇੱਥੇ। ਤੇ ਅਸੀਂ ਜੇ ਦੋਸਤੋ, ਜਿਹੜੀ ਇਹ ਕੋਠੀ ਤਿਆਰ ਕੀਤੀ ਗਈ ਹੈ, ਲੋਕਾਂ ਦੀ ਡਿਮਾਂਡ ਤੇ ਕੱਲੀ ਕੱਲੀ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਕੀਤੀ ਗਈ। ਜਿਵੇਂ ਸਾਡੇ ਕੋਲ ਲੋਕਾਂ ਦੀ ਬਹੁਤ ਡਿਮਾਂਡ ਆਉਂਦੀ ਸੀ ਕਿ ਅਸੀਂ ਜਿੰਨੀ ਵੀ ਕਿਚਨਾਂ ਦਿਖਾਉਂਦੇ, ਸਾਰੀ ਕਿਚਨ ਓਪਨ ਕਿਚਨ ਹੁੰਦੀ ਹੈ, ਤਾਂ ਅਸੀਂ ਲੋਕਾਂ ਦੇ ਡਿਮਾਂਡ ਤੇ ਕਿਚਨ ਨੂੰ ਕਵਰ ਕੀਤਾ ਗਿਆ। ਦੋਨਾਂ ਅੱਛੇ ਡਿਜ਼ਾਈਨ ਵਿੱਚ, ਅੱਛੀ ਕੁਆਲਿਟੀ ਵਿੱਚ ਅਸੀਂ ਇੱਥੇ ਜਾਲੀ ਲਗਾਈ ਹੈ, ਨਾਲ ਉੱਪਰ ਸ਼ੀਸ਼ਾ ਲਗਾਇਆ ਗਿਆ। ਤੁਸੀਂ ਲਗਾ ਸਕਦੇ ਹੋ। ਜੇ ਤੁਸੀਂ ਇਹਨੂੰ ਹੋਰ ਵੀ ਬੰਦ ਕਰਨਾ ਚਾਹੁੰਦੇ ਹੋ ਤਾਂ ਇੱਥੇ ਤੁਹਾਡੇ ਪਰਦੇ ਆ ਸਕਦੇ ਨੇ ਈਜ਼ਲੀ। ਤੇ ਨਾਲ ਹੀ ਤੁਹਾਨੂੰ ਅੰਦਰ ਦੀ ਤਰਫ ਸਾਰੀ ਓਪਨ, ਕਾਫੀ ਓਪਨ ਕਿਚਨ ਦਿੱਤੀ ਗਈ, ਜਿਹਦੇ ਵਿੱਚ ਤੁਹਾਨੂੰ ਫੁੱਲ ਟੈਂਡਮ, ਫੁੱਲ ਟਰੇ ਵਗੈਰਾ ਦਿੱਤੀ ਗਈ ਹੈ ਤੇ ਵਧੀਆ ਹੈਂਡਲ ਕੁਆਲਿਟੀ, ਅੱਛੀ ਕੁਆਲਿਟੀ ਦੇ ਦਿੱਤੇ ਗਏ ਨੇ। ਤੇ ਨਾਲ ਹੀ ਜੋ ਸ਼ੋਕਰ ਲੱਗੇ ਨੇ ਇੱਥੇ, ਅੱਛੀ ਕੁਆਲਿਟੀ ਹੈਟਿਕ ਦੇ ਸ਼ੋਕਰ ਲੱਗੇ ਨੇ, ਜੋ ਸਾਨੂੰ ਦਸ ਸਾਲ ਦੀ ਵਾਰੰਟੀ ਦੇ ਨਾਲ ਵਾਰੰਟੀ ਮਿਲਦੀ ਹੈ। ਤੇ ਤੁਹਾਨੂੰ ਕਿਚਨ ਵਿੱਚ ਹਰ ਚੀਜ਼ ਦੀ ਪ੍ਰੋਵੀਜ਼ਨ ਦਿੱਤੀ ਗਈ ਹੈ, ਜਿਵੇਂ ਡਿਵਾਈਡਰ ਵਗੈਰਾ, ਤੇ ਸਾਰੀ ਤੁਹਾਨੂੰ ਸੈਰਾ ਦੀ ਟੈਬ ਮਿਲੇਗੀ ਤੇ ਨਾਲ ਹੀ ਤੁਹਾਨੂੰ ਆਰਓ ਤੇ ਗੀਜ਼ਰ ਦੀ ਫਿਟਿੰਗ ਵੀ ਤੁਹਾਨੂੰ ਨਾਲ ਨਾਲ ਮਿਲਦੀ ਹੈ। ਤੇ ਅੱਛੀ ਕੁਆਲਿਟੀ ਦੇ ਤੁਹਾਨੂੰ ਇਸ ਵਿੱਚ ਲੱਗੇ ਬੋਰਡ ਤੇ ਸਵਿਚ ਬੋਰਡ ਵਗੈਰਾ, ਉਹ ਵਾਇਰ ਵਗੈਰਾ ਅੱਛੀ ਕੁਆਲਿਟੀ ਦੀ ਮਿਲਦੀ ਹੈ। ਜਿਸ ਤਰ੍ਹਾਂ ਹੀਟ ਵਗੈਰਾ, ਗਰਮੀ ਕਾਰਨ ਹੀਟ ਹੋ ਜਾਂਦੀ ਆ, ਤਾਂ ਉਸ ਦੇ ਨਾਲ ਤੁਹਾਨੂੰ ਫੁੱਲ ਗਾਰੰਟੀ ਦੇ ਨਾਲ ਦਿੱਤੀ ਜਾਂਦੀ ਹੈ। ਜੇ ਅਸੀਂ ਫਸਟ ਰੂਮ ਦੀ ਗੱਲ ਕਰੀਏ ਕੋਠੀ, ਤਾਂ ਦੋਸਤੋ, ਤੁਸੀਂ ਫਸਟ ਰੂਮ ਦੀ ਡਿਮੈਂਸ਼ਨ ਵੀ ਚੈੱਕ ਕਰ ਸਕਦੇ ਹੋ। ਜੋ ਤੁਹਾਨੂੰ ਡਿਮੈਂਸ਼ਨ ਮਿਲਦੀ ਹੈ, ਜੋ ਤੁਹਾਨੂੰ ਬਾਰਾਂ ਬਾਈ ਚੌਦਾਂ ਦਾ ਡਿਮੈਂਸ਼ਨ ਮਿਲਦੀ ਹੈ ਰੂਮ ਵਿੱਚ, ਜੋ ਤੁਹਾਨੂੰ ਫੁੱਲ ਕੁਆਲਿਟੀ ਦੇ ਵਿੱਚ ਫੁੱਲ ਮਤਲਬ ਤਿਆਰ ਕੀਤਾ ਗਿਆ, ਜਿਸ ਵਿੱਚ ਤੁਹਾਨੂੰ ਅੱਛੀ ਕੁਆਲਿਟੀ ਦੇ ਸਮੈਕਾ ਲਗਾ ਕੇ ਬੈੱਡ ਬਾਕਸ ਦਿੱਤਾ ਗਿਆ, ਜਿਸ ਵਿੱਚ ਤੁਹਾਨੂੰ ਛੇ ਬਾਈ ਸਵਾ ਛੇ ਦਾ ਬੈੱਡ ਬਾਕਸ ਹੈ। ਤੇ ਤੁਸੀਂ ਪਿੱਛੇ ਪਾਸੇ ਦੀਵਾਰ ਚੈੱਕ ਕਰ ਸਕਦੇ ਹੋ, ਇੱਥੇ ਅਸੀਂ ਥ੍ਰੀ ਡੀ ਵਾਲਪੇਪਰ ਲਗਾ ਦਿੱਤਾ ਗਿਆ, ਜੋ ਅੱਛੀ ਕੁਆਲਿਟੀ ਦੇ ਵਿੱਚ ਲੱਗਿਆ, ਜੋ ਤੁਹਾਨੂੰ ਸਲਾਬ ਵਗੈਰਾ ਤੋਂ ਰੋਕੇਗਾ ਦੀਵਾਰ ਨੂੰ ਤੇ ਫੁੱਲ ਕੁਆਲਿਟੀ ਵਿੱਚ ਫੁੱਲ ਡਿਜ਼ਾਈਨ ਨੂੰ ਤੇ ਤੁਹਾਡੇ ਰੂਮ ਨੂੰ ਚਾਰ ਚੰਦ ਲਗਾਉਂਦਾਗਾ। ਤੇ ਨਾਲ ਹੀ ਜੋ ਸੋ ਐਲਈਡੀ ਪੈਨਲ ਦਿੱਤਾ ਗਿਆ ਤੁਹਾਨੂੰ ਅੱਛੀ ਕੁਆਲਿਟੀ, ਅੱਛੇ ਡਿਜ਼ਾਈਨ ਵਿੱਚ ਐਲਈਡੀ ਪੈਨਲ ਦਿੱਤਾ ਗਿਆ। ਦੋਸਤੋ, ਕਈਆਂ ਦੀ ਸ਼ਿਕਾਇਤ ਸੀ ਲੋਕਾਂ ਦੀ ਸੀ ਜੋ ਐਲਈਡੀ ਪੈਨਲ ਹੈ ਤਾਂ ਉਹ ਐਲਈਡੀ ਪੈਨਲ ਕਾਫੀ ਛੋਟੇ ਹੁੰਦੇ ਆ, ਤਾਂ ਇਸ ਲਈ ਅਸੀਂ ਰੂਮ ਵਿੱਚ ਕਾਫੀ ਐਲਈਡੀ ਪੈਨਲ ਕਾਫੀ ਬੜਾ ਦਿੱਤਾ ਗਿਆ। ਇਸ ਵਿੱਚ ਤੁਸੀਂ ਜਿੰਨੇ ਮਰਜ਼ੀ ਇੰਚ ਦੀ ਐਲਈਡੀ ਇੱਥੇ ਹੈਂਗਿੰਗ ਕਰ ਸਕਦੇ ਹੋ। ਤੇ ਕੱਪ ਬੋਰਡ ਹੈ, ਉਹ ਆਪਾਂ ਨਾਲੇ ਫੁੱਲ ਹਾਈਟ ਦੇ ਦਿੱਤੇ ਹੋਏ ਨੇ, ਜਿਸ ਵਿੱਚ ਤੁਸੀਂ ਈਜ਼ੀਲੀ ਜਿੰਨਾ ਮਰਜ਼ੀ ਸਮਾਨ ਇੱਥੇ ਕੈਰੀ ਕਰ ਸਕਦੇ ਹੋ ਤੇ ਫੁੱਲ ਹਾਈਟ ਤੱਕ ਦਿੱਤੇ ਗਏ ਨੇ। ਤੇ ਨਾਲ ਹੀ ਆਪਾਂ ਡਰੈਸਿੰਗ ਦਿੱਤਾ ਗਿਆ, ਇੱਥੇ ਕੋਸਮੈਟਿਕ ਦਾ ਸਮਾਨ ਰੱਖਣ ਨੂੰ ਇੱਥੇ ਡਰਾਅ ਦਿੱਤੇ ਗਏ ਨੇ। ਤੇ ਦੋਸਤੋ, ਹੁਣ ਗੱਲ ਕਰੀਏ ਵਾਸ਼ਰੂਮ ਤੇ, ਤੇ ਵਾਸ਼ਰੂਮ ਦੀ ਤੁਸੀਂ ਗੱਲ ਕਰੋਗੇ, ਦੇਖੋਗੇ ਤਾਂ ਵਾਸ਼ਰੂਮ ਵੀ ਤੁਹਾਨੂੰ ਬਹੁਤ ਸੋਹਣਾ ਇਹ ਰੂਮ ਦੀ ਤਰ੍ਹਾਂ ਤਿਆਰ ਕੀਤਾ ਗਿਆ। ਜੇ ਆਪਾਂ ਟਾਇਲ ਦੀ ਕੁਆਲਿਟੀ ਦੀ ਗੱਲ ਕਰੀਏ, ਟਾਇਲ ਜਿਹੜੀ ਆਪਾਂ ਮਤਲਬ ਲਗਾ ਕੇ ਰੂਮ ਵਿੱਚ, ਕਿਚਨ ਵਿੱਚ ਦਿੰਦੇ ਹਾਂ, ਤਾਂ ਉਹੀ ਟਾਇਲ ਇੱਥੇ ਆਪਣੀ ਯੂਜ਼ ਕੀਤੀ ਗਈ ਹੈ। ਅੱਛੀ ਕੁਆਲਿਟੀ ਤੇ ਅੱਛੀ ਫਿਨਿਸ਼ਿੰਗ ਵਿੱਚ ਤਿਆਰ ਕੀਤੀ ਗਈ ਹੈ। ਤੇ ਤੁਹਾਨੂੰ ਸਾਰੀ ਸਾਈਡਾਂ ਦੀ ਟਾਇਲ ਮਿਲੇਗੀ ਤੇ ਸ਼ੈਂਕ ਵਗੈਰਾ ਤੇ ਸ਼ੀਟ ਵਗੈਰਾ ਸਾਨੂੰ ਇੰਕਲੂਡ ਹੈ। ਤੇ ਜੋ ਅਸੀਂ ਡੋਰ ਦਰਵਾਜ਼ਾ ਲਗਾ ਕੇ ਦਿੱਤਾ, ਇਹ ਵਾਟਰਪ੍ਰੂਫ ਲੱਕੜ ਯੂਜ਼ ਕੀਤੀ ਗਈ ਹੈ ਇਹਦੇ ਵਿੱਚ ਤੇ ਲੋਹੇ ਦੀ ਚੰਗਾਠ ਲਾ ਕੇ ਦਿੱਤੀ ਗਈ ਹੈ। ਜਿਵੇਂ ਵਾਸ਼ਰੂਮ 'ਚ ਜ਼ਿਆਦਾ ਪਾਣੀ ਵਗੈਰਾ ਯੂਜ਼ ਹੁੰਦਾ, ਤਾਂ ਉਸ ਕਰਕੇ ਤੁਹਾਨੂੰ ਮਤਲਬ ਵਾਟਰਪ੍ਰੂਫ ਲੱਕੜ ਲਗਾਈ ਦਿੱਤੀ ਹੈ। ਜੇ ਨਾਲ ਹੀ ਆਪਾਂ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤਾਂ ਲੋਕਾਂ ਦੀ ਲੇਡੀ ਦੀ ਜ਼ਿਆਦਾ ਵੀ ਇਹੀ ਪ੍ਰੋਬਲਮ ਸੀ ਕਿ ਜੋ ਵਾਸ਼ਿੰਗ ਏਰੀਆ ਇਹ ਸਾਨੂੰ ਕਾਫੀ ਓਪਨ ਖੁੱਲੇ ਡੁੱਲੇ ਚਾਹੀਦੇ ਆ, ਤਾਂ ਅਸੀਂ ਵਾਸ਼ਿੰਗ ਏਰੀਆ ਦੇਖੀਏ ਤਾਂ ਤੁਹਾਨੂੰ ਕਾਫੀ ਈਜ਼ੀਲੀ ਇੱਥੇ ਵੈਂਟੀਲੇਸ਼ਨ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਤੇ ਕਾਫੀ ਓਪਨ ਦਿੱਤਾ ਗਿਆ। ਤੁਸੀਂ ਇੱਥੇ ਲਈ ਈਜ਼ੀਲੀ ਇੱਕ ਜਾਂ ਦੋ ਮਸ਼ੀਨਾਂ, ਜਿੰਨੇ ਮਰਜ਼ੀ ਕੱਪੜੇ ਵਾਸ਼ ਕਰ ਸਕਦੇ ਹੋ। ਉਸ ਦੇ ਨਾਲ ਹੀ ਦੋਨੇ ਵਾਸ਼ਰੂਮ ਦੀ ਜੋ ਵੈਂਟੀਲੇਸ਼ਨ ਹੈ ਤਾਂ ਵਾਸ਼ਿੰਗ ਏਰੀਆ ਦੀ ਤਰਫ ਦਿੱਤੀ ਗਈ ਹੈ, ਜੋ ਤੁਹਾਨੂੰ ਬਾਹਰ ਦੀ ਤਰਫ ਵੈਂਟੀਲੇਸ਼ਨ ਯੂਜ਼ ਕੀਤੀ ਜਾਏਗੀ। ਤੇ ਨਾਲ ਹੀ ਤੁਹਾਨੂੰ ਇਸੇ ਸੈਕਿੰਡ ਰੂਮ ਵਿੱਚ ਲੈ ਕੇ ਚੱਲਦੇ ਹਾਂ, ਜੋ ਵੀ ਤੁਹਾਨੂੰ ਮਤਲਬ ਫਸਟ ਰੂਮ ਦੀ ਤਰ੍ਹਾਂ ਬਿਲਕੁਲ ਰੈਡੀ ਹੋ ਕੇ ਮਿਲੇਗਾ, ਜਿਸ ਵਿੱਚ ਤੁਹਾਨੂੰ ਥ੍ਰੀ ਡੀ ਵਾਲਪੇਪਰ, ਬੈੱਡ ਬਾਕਸ ਤੇ ਕੱਪ ਬੋਰਡ ਮਿਲਣਗੇ। ਨਾਲ ਹੀ ਨਾਲ ਤੁਹਾਨੂੰ ਡਰੈਸਿੰਗ ਏਰੀਆ ਵੀ ਅਲੱਗ ਅਲੱਗ ਰੂਮ ਵਿੱਚ, ਸੈਕਿੰਡ ਰੂਮ ਵਿੱਚ ਮਿਲਦਾ ਹੈਗਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜੋ ਡਾਊਨ ਸੀਲਿੰਗ ਹੈ ਸੈਕਿੰਡ ਰੂਮ ਵਿੱਚ, ਉਹ ਨੀਚੇ ਤੱਕ ਆ ਤੁਹਾਡੇ ਬੈੱਡ ਨਾਲ ਅਟੈਚ ਹੁੰਦੀ ਹੈ। ਅੱਛੀ ਕੁਆਲਿਟੀ ਤੁਹਾਡੇ ਰੂਮ ਨੂੰ ਹੋਰ ਵੀ ਖੂਬਸੂਰਤ ਬਣਾ ਦਿੰਦੀ ਹੈ ਇਹ ਤੁਹਾਡੇ ਜੋ ਡਾਊਨ ਸੀਲਿੰਗ ਹੈ। ਤੇ ਨਾਲ ਹੀ ਤੁਹਾਨੂੰ ਥ੍ਰੀ ਡੀ ਇੱਥੇ ਵਾਲਪੇਪਰ ਮਿਲਦਾ ਤੇ ਛੇ ਬਾਈ ਸਵਾ ਛੇ ਦਾ ਤੁਹਾਨੂੰ ਬੈੱਡ ਬਾਕਸ ਮਿਲਦਾ ਤੇ ਨਾਲ ਹੀ ਤੁਹਾਨੂੰ ਬੜਾ ਇੱਥੇ ਐਲ ਈ ਡੀ ਪੈਨਲ ਮਿਲ ਰਿਹਾ। ਤੇ ਨਾਲ ਨਾਲ ਤੁਹਾਨੂੰ ਜੋ ਕੱਪ ਬੋਰਡ ਹੈ, ਤੁਹਾਨੂੰ ਫਸਟ ਰੂਮ ਦੀ ਤਰ੍ਹਾਂ ਫੁੱਲ ਹਾਈਟ ਤੱਕ ਤੁਹਾਨੂੰ ਕੱਪ ਬੋਰਡ ਮਿਲ ਰਹੇ ਨੇ ਇੱਥੇ, ਤੇ ਤੁਸੀਂ ਈਜ਼ੀਲੀ ਕੋਈ ਮਰਜ਼ੀ ਸਮਾਨ ਕੈਰੀ ਕਰ ਸਕਦੇ ਹੋ। ਜੇ ਜੋ ਇਹ ਤੇ ਸ਼ੀਟ ਯੂਜ਼ ਕੀਤੀ ਗਈ ਅਸੀਂ ਅੱਛੀ ਕੁਆਲਿਟੀ ਦੀ। ਦੋਸਤੋ, ਇਹ ਜੋ ਮੈਟ ਸ਼ੀਟ ਹੈ, ਇਹਨੂੰ ਮੈਟ ਮਸ਼ੀਨ ਨਾਲ ਸਾਫ਼ ਕਰਦੇ ਜਾਓਗੇ, ਉਨੀ ਅੱਛੀ ਕੁਆਲਿਟੀ ਦੀ ਨਿਕਲਦੀ ਜਾਏਗੀ।
ਯੂਜ਼ ਕੀਤੀ ਗਈ ਹੈ, ਜੋ ਇਹ ਤੁਸੀਂ ਮਤਲਬ ਮਿਲਦੀ ਹੈ।
ਤੇ ਫੁੱਲ ਹਾਈਟ ਤੱਕ ਦੋਨੇ ਰੂਮ ਚੋਂ ਐਲ ਈ ਡੀ ਪੈਨਲ ਤੇ ਦੋਨੇ ਬੈੱਡ ਬਾਕਸ ਤੇ ਸੇਮ ਸਮੈਕਾ ਲੱਗਿਆ ਹੋਇਆ ਹੈ। ਇਹ ਸਾਰੇ ਮੈਟ ਕੁਆਲਿਟੀ ਦਾ ਲੱਗਿਆ ਹੋਇਆ, ਜੋ ਤੁਹਾਨੂੰ ਅੱਛੀ ਕੁਆਲਿਟੀ, ਅੱਛੀ ਫਿਨਿਸ਼ਿੰਗ ਪ੍ਰੋਵਾਈਡ ਕਰਦਾ ਹੈਗਾ। ਤੇ ਦੋਸਤੋ, ਨਾਲ ਹੀ ਆਪਾਂ ਸੈਕਿੰਡ ਵਾਸ਼ਰੂਮ ਦੀ ਗੱਲ ਕਰੀਏ ਤਾਂ ਤੁਹਾਨੂੰ ਅਲੱਗ ਪਹਿਲੇ ਰੂਮ ਪਹਿਲੇ ਵਾਸ਼ਰੂਮ ਦੀ ਤਰ੍ਹਾਂ ਇਸ ਵਾਸ਼ਰੂਮ ਵਿੱਚ ਅਲੱਗ ਦੀ ਤਰ੍ਹਾਂ ਤੁਹਾਨੂੰ ਟਾਇਲ ਮਿਲੇਗੀ। ਅੱਛੀ ਕੁਆਲਿਟੀ ਵਿੱਚ, ਅੱਛੇ ਕਲਰ ਮੈਚਿੰਗ ਵਿੱਚ ਇੱਥੇ ਟਾਇਲ ਮਿਲਦੀ ਹੈ ਤੇ ਨਾਲ ਹੀ ਤੁਹਾਨੂੰ ਸੈਰਾ ਦੀ ਇੱਥੇ ਟਾਇਲ ਮਿਲਦੀ ਹੈ ਤੇ ਵਾਟਰਪ੍ਰੂਫ ਡੋਰ ਮਿਲਦਾ ਤੇ ਨਾਲ ਨਾਲ ਤੁਹਾਨੂੰ ਵੈਂਟੀਲੇਸ਼ਨ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਹੈਗਾ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਇਸ house ਵਿੱਚ ਮਤਲਬ ਕਸਟਮਰ ਦੀ ਹਰੇਕ ਮਤਲਬ ਡਿਮਾਂਡ ਤੇ ਹਰ ਚੀਜ਼ ਮਿਲਦੀ ਹੈ। ਜਿਵੇਂ ਤੇ ਦੋਸਤੋ, ਸਾਰਾ ਘਰ ਅਸੀਂ ਮਤਲਬ ਲੋਕਾਂ ਦੀ ਡਿਮਾਂਡ ਤੇ ਤਿਆਰ ਕੀਤਾ ਗਿਆ। ਜਿਵੇਂ ਮੰਨ ਲਓ ਆਪਾਂ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਨੀਅਰ ਅਬਾਊਟ ਮਤਲਬ ਰੋਡ ਚਾਹੀਦਾ, ਤਾਂ ਬਿਲਕੁਲ ਨਾਲ ਹੀ ਰੋਡ ਪੈਂਦੀ ਹੈ ਸੌ ਮੀਟਰ ਦੀ ਦੂਰੀ ਤੇ। ਈਜ਼ੀਲੀ ਤੁਸੀਂ ਇੱਥੇ ਆਟੋ ਵਗੈਰਾ ਤੇ ਤੁਹਾਨੂੰ ਬੱਸ ਵਗੈਰਾ, ਰਿਕਸ਼ਾ ਵਗੈਰਾ ਤੁਹਾਨੂੰ ਈਜ਼ੀਲੀ ਇੱਥੇ ਮਤਲਬ ਮਿਲ ਜਾਏਗਾ ਇੱਕ ਇੱਕ ਮਿੰਟ ਬਾਅਦ। ਤੇ ਨਾਲ ਹੀ ਤੁਹਾਨੂੰ ਹਨੂਮਾਨ ਦਾ ਮੰਦਿਰ ਲੱਗਦਾ। ਤੁਸੀਂ ਜਿੰਨੂੰ ਮਰਜ਼ੀ ਪੁੱਛ ਸਕਦੇ ਹੋ ਕਿ ਇਸ ਟਾਈਮ ਨੂੰ ਦਾ ਹਨੂਮਾਨ ਦੇ ਮੰਦਿਰ ਕੋਲ ਜਾਣਾ, ਤਾਂ ਈਜ਼ੀਲੀ ਤੁਸੀਂ ਪਟਿਆਲੇ ਦੇ ਕਿਸ ਮਰਜ਼ੀ ਏਰੀਆ 'ਚ ਆਉਂਗੇ ਤਾਂ ਤੁਹਾਨੂੰ ਆਟੋ ਵਗੈਰਾ, ਤਾਂ ਤੁਹਾਨੂੰ ਮਤਲਬ ਟੈਕਸੀ ਡਰਾਈਵਰ ਤੁਹਾਨੂੰ ਇੱਥੇ ਏਰੀਆ ਇਸੇ ਏਰੀਆ ਵਿੱਚ ਈਜ਼ੀਲੀ ਇੱਥੇ ਛੱਡ ਕੇ ਜਾਏਗਾ। ਤੇ ਦੋਸਤੋ, ਨਾਲੇ ਹਰ ਇੱਕ ਚੀਜ਼ ਕੋਠੀ ਦੇ ਅੰਦਰ ਆਪਾਂ ਮਤਲਬ ਕਸਟਮਰ ਦੀ ਰੈਕਮੈਂਡ ਦੇ, ਜੇ ਆਪਾਂ ਕਹੀਏ ਵਾਸਤੂ ਸ਼ਾਸਤਰ ਵਗੈਰਾ, ਤਾਂ ਉਸ ਹਿਸਾਬ ਨਾਲ ਹੀ ਹਰ ਚੀਜ਼ ਇੱਥੇ ਮਤਲਬ ਰੈਕਮੈਂਡ ਕੀਤੀ ਗਈ ਹੈ। ਜੇ ਮੰਨ ਲਓ ਆਪਾਂ ਟੋਇਲਟ ਸੀਟਾਂ ਦੀ ਗੱਲ ਕਰੀਏ ਤਾਂ ਕਿਚਨ ਦੀ ਫੇਸਿੰਗ ਦੀ ਗੱਲ ਕਰੀਏ ਤਾਂ ਤੁਹਾਨੂੰ ਜੇ ਫੇਸਿੰਗ ਮਿਲਦੀ ਹੈ, ਤੁਹਾਨੂੰ ਈਸਟ ਫੇਸਿੰਗ ਮਿਲਦੀ ਹੈ। ਤੇ ਇਹਦੀ ਡਿਮਾਂਡ ਹੈ ਤੁਹਾਨੂੰ ਮੈਂ ਲਾਸਟ ਵਿੱਚ ਦੱਸਾਂਗਾ ਤੇ ਇਹਦੀ ਡਿਮੈਂਸ਼ਨ ਵਗੈਰਾ ਤੁਹਾਨੂੰ ਅੱਛੀ ਤਰ੍ਹਾਂ ਮੈਂ ਲਾਸਟ ਵਿੱਚ ਦੱਸਾਂਗਾ। ਤੇ ਤੁਹਾਨੂੰ ਹੁਣ ਆਪਾਂ ਉੱਪਰਲੇ ਫਸਟ ਫਲੋਰ ਤੇ ਲੈ ਕੇ ਚੱਲਦੇ ਹਾਂ, ਜਿਸ ਵਿੱਚ ਤੁਹਾਨੂੰ ਦੋ ਬੈੱਡਰੂਮ ਤੇ ਇੱਕ ਵਾਸ਼ਰੂਮ ਮਿਲਦਾ ਤੇ ਨਾਲ ਹੀ ਤੁਹਾਨੂੰ ਡਰੈਸਿੰਗ ਮਿਲਦਾ। ਤੇ ਉੱਪਰ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਜਿਹੜਾ ਸੀੜੀਆਂ ਸਟੇਅਰ ਦੀ ਹੈ ਉਹਦੀ ਤੁਹਾਨੂੰ ਲੁੱਕ ਦਿਖਾਵਾਂ, ਜਿਸ ਵਿੱਚ ਤੁਹਾਨੂੰ ਵਧੀਆ ਅੱਛਾ ਸਾਊਥ ਦਾ ਮਾਰਬਲ ਮਿਲੇਗਾ ਤੇ ਨਾਲ ਹੀ ਤੁਹਾਨੂੰ ਇੱਥੇ ਦੀਵਾਰ ਤੇ ਥ੍ਰੀ ਡੀ ਵਾਲਪੇਪਰ ਮਿਲਦਾ ਤੇ ਨਾਲ ਹੀ ਤੁਹਾਨੂੰ ਅਪ ਡਾਊਨ ਲਾਈਟਾਂ ਮਿਲਦੀਆਂ। ਤੇ ਦੋਸਤੋ, ਤੁਸੀਂ ਰਾਤ ਨੂੰ ਲਗਾਓਗੇ ਤਾਂ ਤੁਹਾਨੂੰ ਈਜ਼ੀਲੀ ਤੁਹਾਨੂੰ ਇੱਥੇ ਆਪਣੇ ਘਰ ਵਿੱਚ ਹੀ ਹਰ ਦਿਨ ਦੀਵਾਲੀ ਲੱਗੂ ਇੱਥੇ ਲੱਗੀ ਹੋਈ। ਤੇ ਲਾਈਟਾਂ ਤੁਹਾਨੂੰ ਇੱਥੇ ਅਪ ਡਾਊਨ ਲਾਈਟਾਂ ਵਗੈਰਾ ਬਾਹਰ ਅੰਦਰ ਨੀਚੇ ਤੱਕ ਫੁੱਲ ਲਾਈਟਿੰਗ ਲਗਾਈ ਗਈ ਹੈ। ਤੇ ਨਾਲ ਹੀ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਸਕਦੇ ਹੋ, ਲੋਬੀ ਏਰੀਆ ਵਿੱਚ ਕਿੰਨੇ ਸੋਹਣੇ ਡਿਜ਼ਾਈਨ ਵਿੱਚ ਹੈ। ਇੱਥੇ ਤੁਸੀਂ ਆਦਾ ਝੂਮਰ ਵੀ ਹੈਂਗਿੰਗ ਕਰ ਸਕਦੇ ਹੋ। ਤੇ ਨਾਲ ਹੀ ਜੋ ਅਸੀਂ ਰੂਮ ਦਿੱਤੇ ਗਏ ਨੇ ਉੱਪਰ ਦੀ ਤਰਫ, ਉਹ ਮਾਸਟਰ ਰੂਮ ਦਿੱਤਾ ਗਿਆ ਹੈ, ਜਿਹਦੇ ਤੁਸੀਂ ਇੱਥੇ ਕੁਛ ਮਰਜ਼ੀ ਸਮਾਨ ਜੇ ਤੁਸੀਂ ਤੁਸੀਂ ਨਾਲ ਲਿਆਉਣਾ ਚਾਹੁੰਦੇ ਹੋ, ਉੱਥੇ ਤੁਸੀਂ ਕੈਰੀ ਕਰ ਸਕਦੇ ਹੋ।
ਪਹਿਲਾਂ ਆਪਾਂ ਲੈ ਕੇ ਚੱਲੀਏ ਤਾਂ ਤੁਹਾਡਾ ਸਭ ਤੋਂ ਫਸਟ ਫਲੋਰ ਤੇ ਜਿਉਂਦਾ ਜਿਉਂਦਾ ਮਾਸਟਰ ਰੂਮ ਹੁੰਦਾ, ਜਿਸ ਦਾ ਸਾਈਜ਼ ਤੁਹਾਨੂੰ ਮਿਲਦਾ ਹੈਗਾ ਬਾਰਾਂ ਬਾਈ ਚੌਦਾਂ ਦਾ ਮਿਲਦਾ ਹੈਗਾ, ਜਿਸ ਵੀ ਈਜ਼ਲੀ ਜਿਵੇਂ ਬੰਦੇ ਕੋਲ ਸਮਾਨ ਹੁੰਦਾ ਘਰੇ ਆਪਦਾ, ਤਾਂ ਬੰਦਾ ਕਹਿੰਦਾ ਜੀ ਬੰਦੇ ਨੇ ਮਤਲਬ ਸਾਰਾ ਸਮਾਨ ਦਿੱਤਾ ਹੋਇਆ ਨੀਚੇ, ਤਾਂ ਤੁਸੀਂ ਆਪਦਾ ਈਜ਼ਲੀ ਇੱਥੇ ਸਮਾਨ ਕੈਰੀ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਵਾਸ਼ਰੂਮ ਅਟੈਚ ਮਿਲਦਾ, ਜੋ ਤੁਹਾਨੂੰ ਕਾਫੀ ਵੱਡਾ ਵਾਸ਼ਰੂਮ ਮਿਲੇਗਾ, ਜਿਹਦੇ ਵਿੱਚ ਤੁਹਾਨੂੰ ਸੈਰਾ ਦੀ ਟੈਪ ਵਗੈਰਾ ਮਿਲੇਗੀ ਤੇ ਟੋਇਲਟ ਸੀਟਾਂ ਵਿੱਚ ਸਾਰਾ ਕੁਝ ਇਨਕਲੂਡ ਹੈ। ਤੇ ਜਿਹੜਾ ਦੂਜਾ ਐਂਟਰੈਂਸ ਹੈ ਦੂਜੇ ਰੂਮ ਤੋਂ ਹੁੰਦਾ, ਇਹ ਤੁਹਾਨੂੰ ਦੋਨੇ ਰੂਮ ਨਾਲ ਕਾਮਨ ਮਿਲੇਗਾ ਦੋਸਤੋ। ਤੇ ਨਾਲ ਹੀ ਤੁਹਾਨੂੰ ਤੇ ਡਰੈਸਿੰਗ ਏਰੀਆ ਤੁਸੀਂ ਐਜ it store ਵਾਸਤੇ ਵੀ ਯੂਜ਼ ਕਰ ਸਕਦੇ ਹੋ, ਐਜ it ਇੱਥੇ ਡਰੈਸਿੰਗ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਤੇ ਨਾਲ ਹੀ ਤੁਹਾਡਾ ਸੈਕਿੰਡ ਰੂਮ ਹੁੰਦਾ, ਜੋ ਤੁਹਾਨੂੰ ਮਿਲਦਾ ਦਸ ਬਾਈ ਬਾਰਾਂ ਦਾ, ਜਿਸ ਵਿੱਚ ਤੁਹਾਨੂੰ ਥ੍ਰੀ ਡੀ ਵਾਲਪੇਪਰ ਮਿਲਦਾ ਤੇ ਅੱਛੀ ਕੁਆਲਿਟੀ ਤੁਹਾਨੂੰ ਇੱਥੇ ਪੀਓਪੀ ਮਿਲਦੀ ਹੈ। ਤੇ ਨਾਲ ਹੀ ਜੇ ਆਪਾਂ ਬਾਲਕਨੀ ਬਾਲਕਨੀ ਦੀ ਗੱਲ ਕਰੀਏ ਤਾਂ ਤੁਹਾਨੂੰ ਬਾਲਕਨੀ ਵੀ ਇੱਥੇ ਕਾਫੀ ਓਪਨ ਏਰੀਆ ਮਿਲਦਾ। ਈਜ਼ੀਲੀ ਤੁਸੀਂ ਇੱਥੇ ਜਿਵੇਂ ਮਰਜ਼ੀ ਮੰਜਾ ਵਿਛਾ ਕੇ ਬੈਠ ਸਕਦੇ ਹੋ ਜਾਂ ਕੁਰਸੀਆਂ ਲਗਾ ਕੇ ਇੱਥੇ ਤੁਸੀਂ ਬੈਠ ਸਕਦੇ ਹੋ। ਤੇ ਸਰਦੀਆਂ ਵਿੱਚ ਮੰਨ ਲਓ ਤੁਸੀਂ ਵਾਸ਼ਿੰਗ ਏਰੀਆ ਵਾਸਤੇ ਵੀ ਇੱਥੇ ਯੂਜ਼ ਕਰ ਸਕਦੇ ਹੋ। ਇੱਥੇ ਤੁਹਾਨੂੰ ਟੈਪ ਰੂਮ ਸਾਰਾ ਕੁਝ ਇਨਕਲੂਡ ਮਿਲੇਗਾ ਤੇ ਨਾਲ ਹੀ ਵਾਸ਼ਰੂਮ ਦੀ ਵੈਂਟੀਲੇਸ਼ਨ ਦਾ ਪੂਰਾ ਧਿਆਨ ਰੱਖਿਆ ਗਿਆ ਹੈਗਾ। ਹੁਣ ਤੁਸੀਂ ਇੱਥੋਂ ਵਿਊ ਚੈੱਕ ਕਰ ਸਕਦੇ ਹੋ ਦੋਸਤੋ, ਤੇ ਸਾਰਾ ਏਰੀਆ ਫੁੱਲ ਭਰਿਆ ਹੋਇਆ, ਸਾਰੀ ਵੱਡੀਆਂ ਕੋਠੀਆਂ ਨੇ ਤੇ ਵਧੀਆ ਕਾਫੀ ਪੋਰਸ਼ ਏਰੀਆ ਬਣਿਆ ਹੋਇਆ ਇਹ। ਤੇ ਦੋਸਤੋ, ਤੁਹਾਨੂੰ ਦੱਸ ਦਵਾਂ ਕਿ ਜੋ ਇਹ ਡਿਮੈਂਸ਼ਨ ਬਣੀ ਹੋਈ ਹੈ, ਇਹਦਾ ਤੁਹਾਨੂੰ ਚੌਵੀ ਫਰੰਟ ਮਿਲਦਾ ਤੇ ਸਤਵੰਜਾ ਤੁਹਾਨੂੰ ਇਹਦੀ ਬੈਕ ਮਿਲਦੀ ਹੈ, ਜਿਸ ਵਿੱਚ ਤੁਹਾਨੂੰ ਚਾਰ ਬੈੱਡਰੂਮ, ਤਿੰਨ ਵਾਸ਼ਰੂਮ ਮਿਲਦੇ ਨੇ ਕਿ ਫੁੱਲ ਵੁਡਨ ਵਰਕ ਮਿਲਦਾ ਤੇ ਅੱਛੀ ਕੁਆਲਿਟੀ ਦੇ ਮਿਲਦਾ। ਤੇ ਤੁਹਾਨੂੰ ਡਿਮਾਂਡ ਦੱਸਦੀ, ਇਹਦੀ ਡਿਮਾਂਡ ਹੁੰਦੀ ਤੁਹਾਨੂੰ ਪੈਂਹਠ ਲੱਖ ਰੁਪਈਆ। ਤੇ ਜੇ ਤੁਸੀਂ ਲੈਣ ਦੇ ਚਾਹਵਾਨ ਹੋ ਤਾਂ ਸਾਨੂੰ ਸਾਡਾ ਨੰਬਰ ਮੈਂਸ਼ਨ ਕੀਤਾ ਹੋਇਆ, ਤਾਂ ਤੁਹਾਨੂੰ ਸਾਨੂੰ ਕੰਟੈਕਟ ਕਰੋ ਹੀ ਨੰਬਰ ਤੇ। ਜੇ ਤੁਸੀਂ ਇਹ ਪਰਸਨਲ ਵੀਡੀਓ ਚਾਹੁੰਦੇ ਹੋ, ਪਿਕ ਵਗੈਰਾ ਚਾਹੁੰਦੇ ਹੋ, ਤਾਂ ਸਾਡਾ WhatsApp number ਵੀ ਹੋਇਆ, ਤਾਂ ਸਾਨੂੰ WhatsApp number ਤੇ ਵੀ ਹੈਲੋ ਲਿਖ ਕੇ ਮੈਸੇਜ ਕਰੋ, ਤਾਂ ਤੁਹਾਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਜਾਏਗੀ। ਤਾਂ thank you ਦੋਸਤੋ ਮੇਰੀ ਵੀਡੀਓ ਦੇਖਣ ਵਾਸਤੇ।